ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ ਦੇ ਪਿੰਡ ਉਮਰਵਾਲ ਦੇ ਨੌਜਵਾਨ ਕੁੰਵਰ ਅੰਮ੍ਰਿਤਬੀਰ ਸਿੰਘ, ਜਿਸ ਨੇ 4 Guinness Book of World Record ਸਮੇਤ 34 ਰਿਕਾਰਡ ਆਪਣੇ ਨਾਂ ਦਰਜ ਕੀਤੇ। ਇਹ ਨੌਜਵਾਨ ਆਪਣੇ ਘਰ ਦੀ ਬਣਾਈ ਜਿਮ 'ਚ ਅਭਿਆਸ ਕਰਕੇ ਬਿਨਾਂ ਕਿਸੇ ਪ੍ਰੋਟੀਨ ਜਾਂ ਹੋਰ ਸਰੀਰ ਫੁਲਾਊ ਉਤਪਾਦ ਵਰਤਿਆਂ ਨਵੇਂ ਕੀਰਤੀਮਾਨ ਬਣਾ ਰਿਹਾ ਹੈ। ਬਰੂਸਲੀ ਅਤੇ ਹੋਰ ਕਈ ਵਿਸ਼ਵ ਪੱਧਰੀ ਧੁਰੰਧਰਾਂ ਦਾ ਰਿਕਾਰਡ ਤੋੜਨ ਵਾਲੇ ਕੁੰਵਰ ਅੰਮ੍ਰਿਤਬੀਰ ਸਿੰਘ ਲਈ ਵੱਡੀ ਪ੍ਰਾਪਤੀ ਹੋਰ ਸਾਹਮਣੇ ਆਈ ਹੈ। ਯੂਕਰੇਨ ਸਰਕਾਰ ਵੱਲੋਂ ਵੱਖ-ਵੱਖ ਦੇਸ਼ਾਂ ਦੇ 12 ਖਿਡਾਰੀਆਂ ਦੇ ਨਾਮ ਯੂਕਰੇਨ ਦੇ ਮਿਊਜ਼ੀਅਮਾਂ 'ਚ ਸੁਨਹਿਰੀ ਅੱਖਰਾਂ ਦੇ ਨਾਲ ਉਕੇਰੇ ਜਾ ਰਹੇ ਨੇ, ਜਿਨ੍ਹਾਂ 'ਚ ਭਾਰਤ ਵੱਲੋਂ ਇਕਲੌਤੇ ਕੁੰਵਰ ਅੰਮ੍ਰਿਤਬੀਰ ਸਿੰਘ ਦਾ ਨਾਮ ਯੂਕਰੇਨ ਦੀ ਮਿਊਜ਼ੀਅਮ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਵੇਗਾ। ਹਰੀਸ਼ ਕੱਕੜ, KRT News Network.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁੰਵਰ ਅੰਮ੍ਰਿਤਬੀਰ ਸਿੰਘ। ਸਰ, ਮੇਰੇ ਵਰਲਡ ਰਿਕਾਰਡ ਹੁਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ, 34 ਤੋਂ ਜ਼ਿਆਦਾ ਹੋ ਗਏ ਨੇ। ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ, ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ। ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁੰਵਰ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ 'ਚ ਦਰਜ ਹੋਇਆ। ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਂ ਲਿਖਿਆ ਜਾ ਰਿਹਾ। ਤੇ ਇਹ ਯੂਕਰੇਨ ਕੰਟਰੀ ਦੇ ਹੈਗੇ, ਰਸ਼ੀਆ ਦੇ ਹੈਗੇ ਆ, ਫਿਰ ਆਪਣੇ ਕੈਨੇਡਾ ਦੇ ਹੈਗੇ ਆ ਤੇ ਇੱਕ ਇਜਿਪਟ ਦਾ ਮੁੰਡਾ। ਭਾਰਤ ਦਾ ਸਰ ਮੈਂ ਇਕੱਲਾ ਹੀ ਜੀ। ਇੱਕ ਸਪੋਰਟਸਮੈਨ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ, ਸਾਨੂੰ ਰੈਕੋਗਨੀਸ਼ਨ ਮਿਲਦੀ ਹੈ, ਰੈਕਮੈਂਡੇਸ਼ਨ ਮਿਲਦੀ ਹੈ। ਤੇ ਉਹੀ ਜ਼ਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ।
ਜਦੋਂ ਪਤਾ ਲੱਗਾ, ਕਿੱਦਾਂ ਦਾ ਰਿਸਪੌਂਸ ਸੀ ਘਰਦਿਆਂ ਦਾ?
ਸਰ, ਘਰਦਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ, ਕਿਉਂਕਿ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾਂ ਕਰੇ, ਆਪਣਾ ਨਾਂ ਰੋਸ਼ਨ ਕਰੇ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਸ਼ਹਿਰ ਦਾ ਤੇ ਆਪਣੇ ਸਟੇਟ ਦਾ। ਤੇ ਬਹੁਤ ਖੁਸ਼ੀ ਹੁੰਦੀ ਹੈ ਸਰ ਘਰਦਿਆਂ ਨੂੰ।
ਯੂਕਰੇਨ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ।
ਜੀ ਬਿਲਕੁਲ ਸਰ, ਇੱਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ, ਇਹ ਇਸ ਇੰਡੀਅਨ ਦਾ, ਇਸ ਪੰਜਾਬੀ ਦਾ ਨਾਂ ਲਿਖਿਆ ਜਾਏ ਉੱਥੇ।
ਹੋਰ ਕਿਹੜੇ ਕਿਹੜੇ ਮੈਡਲ ਜਿੱਤੇ ਤੇ ਤੁਸੀਂ, ਕਿਹੜੇ ਕਿਹੜੇ ਅਵਾਰਡ ਜਿੱਤੇ ਤੇ?
ਸਰ, ਗਿਨੀਜ਼ ਵਰਲਡ ਰਿਕਾਰਡ ਮੈਂ ਬਣਾਏ ਆ ਚਾਰ, ਲਿਮਕਾ ਬੁੱਕ ਆਫ ਰਿਕਾਰਡ ਬਣਾਏ ਨੇ, WRCA, ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ।
ਪੰਜਾਬ ਪੁਲਿਸ ਦੇ ਬ੍ਰਾਂਡ ਐਂਬੈਸਡਰ ਵੀ ਤੁਸੀਂ?
ਸਰ, ਪੰਜਾਬ ਪੁਲਿਸ ਦਾ, ਫਿਰ ਇਲੈਕਸ਼ਨ ਕਮਿਸ਼ਨ ਦਾ ਸਵੀਪ ਆਈਕਨ ਆ ਮੈਂ, ਫਿਰ ਯੂਨਾਈਟਿਡ ਸਿੱਖ ਸੰਸਥਾ ਦਾ ਬ੍ਰਾਂਡ ਐਂਬੈਸਡਰ ਆ ਮੈਂ। ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ, ਉੱਦਾਂ ਵੀ, ਜਿਨ੍ਹਾਂ ਦਾ ਮੈਂ ਬ੍ਰਾਂਡ ਐਂਬੈਸਡਰ ਹਾਂ।
ਕੁੰਵਰ ਜੀ, ਪੰਜਾਬ 'ਚ ਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ 'ਚ, ਜਿਸ ਤਰ੍ਹਾਂ ਮਹਾਰਾਸ਼ਟਰ 'ਚ ਗਏ ਤੁਸੀਂ?
ਸਰ, ਪੰਜਾਬ ਦੀ, ਹਾਂਜੀ, ਆਪਣੀਆਂ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈ ਆ, ਦਿੱਲੀ ਆਪਣੀ ਕੈਪੀਟਲ ਆ, ਉੱਥੇ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰ ਨਾਲ। ਬੰਬੇ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ।
ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਛ ਨਾ ਕੁਛ ਹਾਸਲ ਹੁੰਦਾ?
ਹਾਂਜੀ ਬਿਲਕੁਲ ਸਰ, ਇਹ ਨਹੀਂ ਮੈਂ ਕਹੂੰਗਾ ਕਿ ਹਾਸਲ ਨਹੀਂ ਹੋ ਰਿਹਾ, ਬਟ ਇਹ ਹੈ ਕਿ ਉਹੋ ਜਿਹੀ ਰੈਕੋਗਨੀਸ਼ਨ ਨਹੀਂ ਮਿਲ ਰਹੀ ਹਾਲੇ।
ਪਰ ਨਾਮ ਬਹੁਤ ਹੈ।
ਹਾਂਜੀ, ਉਹ ਤਾਂ ਚਲੋ ਹੋ ਰਿਹਾ ਨਾਲ ਨਾਲ। Push up man of India, push up man of Punjab, ਤੇ ਪਿੱਛੇ 100 ਜਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ, ਉਹਦੇ ਵਿੱਚ ਮੇਰਾ ਪਹਿਲਾਂ 34ਵਾਂ ਨੰਬਰ ਸੀ, ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ, ਫਿਰ 34ਵਾਂ ਹੋਇਆ, ਹੁਣ 28ਵਾਂ ਨੰਬਰ ਆ।
ਦੇਖਿਆ ਜਾਏ ਤੇ ਬਰੂਸਲੀ ਦਾ ਰਿਕਾਰਡ ਤੋੜਿਆ ਸੀ?
ਹਾਂਜੀ, ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ।
ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕੇ?
ਉਸ ਤੋਂ ਬਾਅਦ ਸਰ, ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ, ਉਹਨਾਂ ਦਾ ਰਿਕਾਰਡ ਤੋੜਿਆ ਸੀ। ਫਿਰ ਇਜਿਪਟ ਦੇ ਹੈਗੇ ਨੇ ਮੁਹੰਮਦ ਅਯੂਬ ਜੀ, ਉਹਨਾਂ ਦਾ ਰਿਕਾਰਡ ਤੋੜਿਆ ਸੀ। ਰੋਨ ਕੂਪਰ ਦਾ 2022 ਚ ਤੋੜਿਆ ਸੀ। ਤੇ ਜਿੰਨੇ ਵੀ ਐਥਲੀਟ ਹੈਗੇ ਨੇ, ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਰਿਕਾਰਡ ਬ੍ਰੇਕ ਕਰਾਂ ਹੋਰ।
ਅੱਗੋਂ ਕੀ ਟੀਚਾ ਹੈਗਾ ਤੁਹਾਡਾ?
ਅੱਗੋਂ ਸਰ, ਇਹ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂੰਗਾ ਜਿਹੜਾ ਇੰਨੇ ਰਿਕਾਰਡ ਬਣਾਊਂਗਾ। ਤੇ
ਇੰਡੀਅਨ ਤੇ ਵੈਸੇ ਵੀ ਇਹ ਯੂਕਰੇਨ 'ਚ ਛਾ ਗਿਆ।
ਨਹੀਂ, ਉੱਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ, ਹੋਰ ਵੀ ਟੀਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਹਾਲੇ।
ਤੁਹਾਡਾ ਨਾਮ ਹੀ ਲਿਖਿਆ ਜਾਣਾ ਕਿ ਬੁੱਤ ਵੀ ਬਣਨਾ ਉੱਥੇ?
ਇਹ ਸਰ, ਇਹ ਤਾਂ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਇਹ ਹੋਊਗਾ, ਪਰ ਹਾਲੇ ਫਿਲਹਾਲ ਨਾਮ ਆ।
ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਤੁਸੀਂ?
ਹੁਣ 34 ਪਲੱਸ ਹੋ ਗਏ ਸਰ।
ਅੱਗੇ ਹੋਰ ਵੀ ਬਣੇ ਦੇ ਕਿ ਨਹੀਂ?
ਅੱਗੇ ਸਰ ਬਣੇ ਆ, ਪਰ ਉਹਨਾਂ ਦੇ ਰੈਕੋਗਨੀਸ਼ਨ ਮੈਨੂੰ ਆਪਣਾ ਸਰਟੀਫਿਕੇਟ ਨਹੀਂ ਆਏ ਹਾਲੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.